ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ 2.59 ਫੈਕਟਰ ਸੰਬੰਧੀ ਹੋਈ ਸੁਣਵਾਈ ਦੇ ਬਾਰੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਨਵੀਂ ਜਾਣਕਾਰੀ ਦੇਵਾਂਗੇ। ਇਸ ਦੀ ਸੁਣਵਾਈ 20/11/2025 ਨੂੰ ਹੋ ਚੁੱਕੀ ਹੈ, ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਰਿਕੁਐਸਟ ਹੈ, ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਦੋਸਤੋ, 2.59 ਫੈਕਟਰ ਦੇ ਨਾਲ ਪੈਨਸ਼ਨਰ ਦੀ ਪੈਨਸ਼ਨ ਸੋਧਣ ਸੰਬੰਧੀ ਪੈਨਸ਼ਨਰ ਦੇ ਹੱਕ ਦੇ ਵਿੱਚ ਬਹੁਤ ਸਾਰੇ ਜਿਹੜੇ ਕੇਸ ਹੋ ਚੁੱਕੇ ਹਨ, ਪਰੰਤੂ ਸਰਕਾਰ ਹੈ ਕਿ ਜਿਹੜੀ ਕਿ ਬੇਵਸ ਹੋਈ ਬੈਠੀ ਹੈ ਕਿ ਪੈਨਸ਼ਨਰਸ ਨੂੰ ਇਹ ਫੈਕਟਰ ਪਤਾ ਨਹੀਂ ਕਿਹੜੀ ਵਜ੍ਹਾ ਕਰਕੇ ਦੇਣਾ ਹੀ ਨਹੀਂ ਹੈ, ਜਿਸ ਕਰਕੇ ਜੋ ਪੈਨਸ਼ਨਰ ਹਨ ਇਹ ਸਾਨੂੰ ਜਿੱਤ ਕੇ ਵੀ ਉਹ ਆਪਣੇ ਆਪ ਨੂੰ ਠੱਗਿਆ ਠੱਗਿਆ ਜਿਹਾ ਮਹਿਸੂਸ ਕਰਦੇ ਹਨ। ਭਾਵੇਂ ਕਿ ਸਰਕਾਰ ਨੇ ਸਪੀਕਿੰਗ ਆਰਡਰ ਵੀ ਇਸ ਪ੍ਰਤੀ ਜਾਰੀ ਕੀਤੇ ਸਨ। ਜੋ ਸਪੀਕਿੰਗ ਆਰਡਰ ਸਰਕਾਰ ਦੇ ਵੱਲੋਂ ਜਾਰੀ ਕੀਤੇ ਗਏ ਸਨ, ਉਹ ਅਸਲੀਅਤ ਦੇ ਵਿੱਚ ਬਹੁਤ ਹੀ ਦੂਰ ਹਨ ਅਤੇ ਉਸ ਦੇ ਵਿੱਚ ਬਹੁਤ ਤਰੁੱਟੀਆਂ ਨੇ। ਸਰਕਾਰ ਦੇ ਵੱਲੋਂ ਇਸ ਸਪੀਕਿੰਗ ਆਰਡਰ ਦੇ ਵਿੱਚ ਕਿਹਾ ਗਿਆ ਹੈ ਕਿ ਜੇਕਰ ਇਹ ਫੈਕਟਰ ਦੇ ਦਿੱਤਾ ਜਾਂਦਾ ਹੈ ਤਾਂ 1/1/16 ਤੋਂ ਪਹਿਲਾਂ ਜੋ ਰਿਟਾਇਰ ਪੈਨਸ਼ਨਰ ਹਨ ਉਹਨਾਂ ਦੇ ਵਿੱਚ ਤੇ ਇਸ ਡੇਟ ਤੋਂ ਬਾਅਦ ਰਿਟਾਇਰ ਹੋਣ ਵਾਲੇ ਪੈਨਸ਼ਨਰ ਦੇ ਵਿੱਚ ਹੋਰ ਜਿਹੜਾ ਕਿ ਪਾੜਾ ਪੈ ਜਾਏਗਾ। ਇਸੇ ਤਰ੍ਹਾਂ ਕਰਕੇ ਜਿਹੜਾ ਜਾਣੀ ਕਿ ਬਿਨਾਂ ਮਤਲਬ ਤੋਂ ਹੀ ਸਰਕਾਰ ਨੇ ਪੈਨਸ਼ਨਰ ਨੂੰ ਉਲਝਾ ਦਿੱਤਾ ਹੈ ਤੇ ਆਨਾਕਾਨੀ ਕੀਤੀ ਜਾ ਰਹੀ ਹੈ। ਇਸ ਨੂੰ ਜਿਹੜੀ ਹੱਕੀ ਮੰਗ ਨੂੰ ਪੂਰਾ ਕਰਨ ਦੇ ਵਾਸਤੇ ਅਤੇ ਜੋ ਸਪੀਕਿੰਗ ਆਰਡਰ ਪੇਸ਼ ਕੀਤੇ ਗਏ ਸਨ, ਉਸ ਦੇ ਵਿੱਚ ਭਾਵੇਂ ਹੋਰ ਵੀ ਕੋਈ ਐਸੀ ਤੱਤ ਹਨ, ਪਰੰਤੂ ਇੱਕ ਤਾਂ ਇਹ ਵੀ ਦਿੱਤਾ ਗਿਆ ਹੈ ਕਿ ਜਿਹੜਾ 2.59 ਫੈਕਟਰ ਤਾਂ ਪੈਨਸ਼ਨ ਨੂੰ ਪਹਿਲਾਂ ਹੀ ਦੇ ਦਿੱਤਾ ਗਿਆ ਹੈ, ਜਿਹੜਾ ਕਿ ਅਸਲੀਅਤ ਤੋਂ ਦੂਰ ਹੈ। ਹੁਣ ਇੱਕ ਨਵੀਂ ਜੋ ਲੇਟੈਸਟ ਰਿਟਾਇਰ ਜਿਹੜੀ ਰਿਟਨ ਦਾਇਰ ਹੋਈ ਹੈ, ਉਹ ਹੋਈ ਹੈ CWP ਜਿਹੜੀ 1902 19295 ਆਫ 2025, ਜੋ ਕਿ ਨਿਰਮਲ ਸਿੰਘ ਕੁਨੀਆ ਵਰਸਿਸ ਸਟੇਟ ਆਫ ਪੰਜਾਬ ਜੋ ਹੈ ਉਹ ਪਾਈ ਗਈ ਹੈ ਰਿਟ। ਉਸ ਦੀ ਜਿਹੜੀ ਹੀਅਰਿੰਗ ਹੈ ਹੁਣ 20/11/2025 ਨੂੰ ਹੋ ਚੁੱਕੀ ਹੈ, ਜਿਸ ਦਾ ਫੈਸਲਾ ਆਉਣਾ ਬਾਕੀ ਹੈ। ਅਤੇ ਇਸ ਡੇਟ ਨੂੰ ਜੋ ਸੁਣਵਾਈ ਹੋਈ ਹੈ, ਉਸ ਦੇ ਵਿੱਚ ਖਾਸ ਗੱਲ ਇਹ ਹੈ ਕਿ ਪਿਛਲੀ ਹੀਅਰਿੰਗ ਦੇ ਦੌਰਾਨ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਹਦਾਇਤ ਕੀਤੀ ਸੀ ਕਿ ਸਰਕਾਰ ਨੂੰ ਹਦਾਇਤ ਕੀਤੀ ਸੀ ਕਿ ਜੇਕਰ ਤੁਸੀਂ ਵਾਕਿਆ ਹੀ 2.59 ਦਾ ਜਿਹੜਾ ਫੈਕਟਰ ਆ ਦੇ ਦਿੱਤਾ ਹੈ ਪੈਨਸ਼ਨਰਸ ਨੂੰ, ਜਿਸ ਦੇ ਸਪੀਕਿੰਗ ਆਰਡਰ ਜਾਰੀ ਕੀਤੇ ਗਏ ਹਨ, ਜੇਕਰ ਉਹ ਸਹੀ ਹਨ ਤਾਂ ਇਸ ਪ੍ਰਤੀ ਇੱਕ ਐਫੀਡੇਵਿਟ ਜੋ ਹੈ ਉਹ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇ।
ਹੁਣ ਵੱਡੀ ਗੱਲ ਇਹ ਹੈ ਕਿ ਜੇਕਰ ਸਰਕਾਰ ਦੇ ਵੱਲੋਂ ਗਲਤ ਐਫੀਡੇਵਿਟ ਪੇਸ਼ ਕੀਤਾ ਜਾਂਦਾ ਹੈ ਤਾਂ ਸਬਮਿਟ ਕਰਵਾਇਆ ਜਾਂਦਾ ਹੈ, ਤਾਂ ਉਹ ਸਭ ਨੂੰ ਜਿਹੜਾ ਪਤਾ ਹੀ ਹੈ ਕਿ ਬਹੁਤ ਹੀ ਗਲਤ ਹੁੰਦੀ ਹੈ, ਜਿਹੜੀ ਖਤਰਨਾਕ ਗੱਲ ਹੁੰਦੀ ਹੈ। ਤੇ ਇਸ ਦੇ ਵਿੱਚ ਜੇਕਰ ਉਹ ਐਫੀਡੇਵਿਟ ਗਲਤ ਪਾਸੇ ਅਦਾਲਤ ਨੂੰ, ਤਾਂ ਫਿਰ ਕੋਈ ਵੀ ਵੱਡਾ ਫੈਸਲਾ ਵੀ ਅਦਾਲਤ ਵੱਲੋਂ ਸਰਕਾਰ ਦੇ ਵਿਰੁੱਧ ਦਿੱਤਾ ਜਾ ਸਕਦਾ ਹੈ। ਇਸ ਕਰਕੇ ਹੁਣ ਜੋ ਇਹ ਕੇਸ ਹੈ Nirmal Singh Kunia versus State of Punjab, ਇਸ ਦੀ ਸੁਣਵਾਈ ਜਿਹੜੀ ਹੈ 20/11/2025 ਨੂੰ ਮਾਨਯੋਗ ਪੰਜਾਬ ਇਨ ਹਰਿਆਣਾ ਹਾਈ ਕੋਰਟ ਦੇ ਵਿੱਚ ਹੋਈ ਹੈ। ਉਹ ਸੀਰੀਅਲ ਨੰਬਰ 292 ਤੇ ਉੱਤੇ ਜਸਟਿਸ ਹਰਪ੍ਰੀਤ ਸਿੰਘ ਬਰਾੜ ਦੇ ਬੈਂਚ ਦੇ ਉੱਤੇ ਕੋਰਟ ਨੰਬਰ 36 ਦੇ ਵਿੱਚ ਹੋਈ ਹੈ ਅਤੇ ਬਹੁਤ ਹੀ ਉਮੀਦ ਕੀਤੀ ਜਾ ਰਹੀ ਹੈ ਕਿ ਇਹ ਜੋ ਨਵੀਂ ਡਿਵੈਲਪਮੈਂਟ ਹੋਈ ਹੈ, ਉਸ ਦੇ ਵਿੱਚ ਉਸ ਦੇ ਨਾਲ ਸਰਕਾਰ ਦੇ ਵਿਰੁੱਧ ਤੇ ਜਿਹੜਾ ਪਟੀਸ਼ਨਰ ਦੇ ਜਾਂ ਪੈਨਸ਼ਨਰ ਦੇ ਹੱਕ ਦੇ ਵਿੱਚ ਕੇਸ ਆਉਣ ਦੀ ਸੰਭਾਵਨਾ ਹੈ ਅਤੇ ਇਹ ਹੱਕੀ ਮੰਗ ਹੈ। ਇਸ ਕਰਕੇ ਇਹ 2.59 ਦੇ ਫੈਕਟਰ ਜੋ ਹੈ, ਉਹ ਪੈਨਸ਼ਨਰਸ ਨੂੰ ਉਹਨਾਂ ਦੀ ਜਿਹੜੀ ਪੈਨਸ਼ਨ ਸੋਧੀ ਜਾਣੀ ਇਹ ਜਿਹੜੀ ਬਣਦੀ ਹੈ। ਆਸ ਕਰਦੇ ਹਾਂ ਇਹ ਕਿ ਫੈਸਲਾ ਪੈਨਸ਼ਨਰ ਦੇ ਹੱਕ ਦੇ ਵਿੱਚ ਹੀ ਆਇਆ ਹੋਵੇਗਾ, ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਪ੍ਰਤੀ ਅਦਾਲਤ ਦੇ ਵੱਲੋਂ ਕਿਹੜਾ ਫੈਸਲਾ ਦਿੱਤਾ ਜਾਂਦਾ, ਇਹ ਤਾਂ ਸਰਕਾਰ ਉਸ ਫੈਸਲੇ ਨੂੰ ਕਿਵੇਂ ਤੇ ਕਦੋਂ ਇੰਪਲੀਮੈਂਟ ਕਰਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਵਿੱਚ ਆਪ ਸਭ ਦਾ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ।